ਹਾਂਜੀ, ਆਪਾਂ ਗੱਲ ਉਹੀ ਕਰੀ ਜਾਂਦੇ ਸੀ ਵੀ ਹੁਣ ਸਭ ਤੋਂ ਵੱਡਾ ਸਵਾਲ ਜਿਹੜਾ ਬਾਈ ਆਪਾਂ ਨੂੰ WhatsApp ਦੇ ਉੱਤੇ ਤਕਰੀਬਨ ਮੁੰਡੇ ਯਾਰ ਦੋਸਤ ਬਹੁਤ ਨੇ, ਰਿਸ਼ਤੇਦਾਰੀ ਚੋਂ ਬਹੁਤ ਨੇ, ਵੈਸੇ ਵੀ ਚਲੋ ਕਾਫੀ ਬੰਦੇ ਹੋਰ ਵੀ ਨੇ। ਮੇਰਾ ਆਪਣੇ Facebook ਦੇ ਉੱਤੇ ਨੰਬਰ ਹੈਗਾ ਸੀ WhatsApp ਦਾ, ਤੇ ਜਿਹਦੇ ਉੱਤੇ ਸਭ ਤੋਂ ਜ਼ਿਆਦਾ ਇੱਕੋ ਮੈਸੇਜ ਆਉਂਦਾ ਵੀ ਭਾਈ ਆਸਟ੍ਰੇਲੀਆ 'ਚ ਕੀ ਹਾਲਾਤ ਨੇ, ਕੰਮ ਕਾਰ ਮਿਲ ਜੇਗਾ ਸਾਨੂੰ ਜੇ ਅਸੀਂ ਆ ਜਾਈਏ, ਪੀਆਰ ਮਿਲ ਜੇਗੀ, ਵਰਕ ਪਰਮਿਟ ਕੀ ਆਪਣਾ ਵਰਕ ਪਰਮਿਟ ਦੇ ਕੀ ਹਾਲਾਤ ਨੇ, ਟੀਆਰ ਦੇ ਕੀ ਹਾਲਾਤ ਨੇ। ਤੇ ਪਤਾ ਵੀ ਇਹ ਸਭ ਨੂੰ ਦੱਸੀਦਾ ਭਈ ਆਸਟ੍ਰੇਲੀਆ 'ਚ ਵੀਜ਼ਾ ਇਸ ਟਾਈਮ ਬਹੁਤ ਔਖਾ ਹੈ, ਸਟੱਡੀ ਵੀਜ਼ਾ ਤਾਂ ਤਕਰੀਬਨ ਬਹੁਤਾ ਹੀ ਔਖਾ ਕਰਤਾ। ਟੂਰਿਸਟ ਲਵਾ ਕੇ ਇੱਥੇ ਆ ਕੇ ਗਾਇਬ ਹੋਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਆਸਟ੍ਰੇਲੀਆ ਅਮਰੀਕਾ ਵਾਲਾ ਤੇ ਕੈਨੇਡਾ ਵਾਲਾ ਰੂਲ ਨਹੀਂ ਹੈਗਾ ਇੱਥੇ ਵੀ ਜਿਹੜਾ ਇੱਕ ਵਾਰ ਆ ਕੇ ਤੇ ਆ ਕੇ ਫਾਈਲ ਲਾਤੀ ਜਾਂ ਕੇਸ ਲਾਤਾ, ਸਾਨੂੰ ਖਤਰਾ ਹੈ ਇੰਡੀਆ 'ਚ ਜਾਂ ਕਿਸੇ ਕਿਸਮ ਦਾ ਵੀ ਜਿਹੜਾ ਤੁਸੀਂ ਪ੍ਰੋਟੈਕਸ਼ਨ ਦਾ ਕੇਸ ਆਪਾਂ ਅਮਰੀਕਾ ਕੈਨੇਡਾ 'ਚ ਲਾਉਣੇ ਆ, ਉਹ ਬਈ ਆਸਟ੍ਰੇਲੀਆ 'ਚ ਨਹੀਂ ਲੱਗਦਾ ਇੱਥੇ। ਜਿਹੜਾ ਸਭ ਤੋਂ ਵੱਧ ਸਵਾਲ ਮੈਨੂੰ ਫੇਸਬੁੱਕ ਤੇ ਵੀ ਲੋਕ ਪੁੱਛਦੇ ਆ ਤੇ WhatsApp ਦੇ ਉੱਤੇ ਮੈਸੇਜ ਇਹੀ ਹੁੰਦਾ ਭਾਜੀ ਜੇ ਆਪਾਂ ਕਿਸੇ ਤਰੀਕੇ ਜੁਗਾੜ ਕਰਕੇ ਐਂਟਰੀ ਕਰ ਲਈਏ ਆਪਣਾ ਕੇਸ ਲੱਗ ਜੇਗਾ। ਪਹਿਲੀ ਗੱਲ ਤਾਂ ਬਾਈ ਮੈਂ ਤੁਹਾਨੂੰ ਸੌਖਾ ਤਰੀਕਾ ਦੱਸ ਦਿੰਦਾ ਵੀ ਆਸਟ੍ਰੇਲੀਆ ਦੇ ਵਿੱਚ ਤੁਹਾਨੂੰ ਸਾਫ਼ ਸੁਥਰੀ ਗੱਲ ਹੈ ਵੀ ਆਉਣਾ ਹੀ ਬਹੁਤ ਔਖਾ ਹੈ। ਦੋ ਨੰਬਰ 'ਚ ਇੱਥੇ ਆਉਣਾ ਤਾਂ ਭੁੱਲ ਜਾਓ ਵੀ ਕੋਈ ਏਜੰਟ ਕਹੇ ਵੀ ਮੈਂ ਡੌਂਕੀ ਲਾ ਕੇ ਭੇਜ ਦਾਂਗਾ, ਮੈਂ ਕਿਸੇ ਤਰੀਕੇ ਪਹੁੰਚਾ ਦਾਂਗਾ, ਉਹ ਬਾਈ ਝੂਠ ਮਾਰਦੇ ਆ। ਚਾਲੀ ਪੰਜਾਹ ਪੰਜਾਹ ਲੱਖ ਮੰਗੀ ਜਾਂਦੇ ਆ, ਸਾਡੀ ਗਰੰਟੀ ਆ, ਅਸੀਂ ਜਾਪਾਨ ਦੇ ਥਰੂ ਭੇਜ ਦਾਂਗੇ, ਅਸੀਂ ਸਿੰਗਾਪੁਰ ਦੇ ਥਰੂ ਭੇਜ ਦਾਂਗੇ, ਪਹਿਲਾਂ ਨਿਊਜ਼ੀਲੈਂਡ ਭੇਜਾਂਗੇ, ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਐਂਟਰੀ ਕਰਾ ਦਾਂਗੇ। ਬਈ ਇਹ ਸਾਰਾ ਝੂਠ ਆ, ਮੈਂ ਤੁਹਾਨੂੰ ਸਾਰੀ ਗੱਲ ਕਲੀਅਰ ਦੱਸ ਦਿੰਦਾ, ਇਦਾਂ ਦਾ ਕੁਝ ਨਹੀਂ ਹੈਗਾ। ਬੜੇ ਲੋਕ ਫਸ ਗਏ, ਬੜਿਆਂ ਦੇ ਪੈਸੇ ਫਸੇ ਆ, ਕੋਈ ਤੀਹ ਲੱਖ ਦਿੱਤੀ ਬੈਠਾ, ਕੋਈ ਪੱਚੀ ਦੇ ਕੇ ਪਛਤਾਈ ਜਾਂਦਾ। ਪਰ ਤੁਹਾਨੂੰ ਸਾਫ਼ ਸੁਥਰੀ ਜਿਹੜੀ ਗੱਲ ਮੈਂ ਦੱਸ ਦਿੰਦਾ, ਆਸਟ੍ਰੇਲੀਆ ਦੇ ਵਿੱਚ ਭਾਈ ਡੌਂਕੀ ਲਾ ਕੇ ਆਉਣ ਦਾ ਕੋਈ ਤਰੀਕਾ ਨਹੀਂ ਹੈਗਾ। ਇਹ ਜੋ ਕੋਈ ਏਜੰਟ ਕਹਿ ਰਿਹਾ ਤੁਹਾਨੂੰ ਵੀ ਮੈਂ ਪਹੁੰਚਾ ਦਾਂਗਾ, ਮੇਰੇ ਲਿੰਕ ਹੈਗੇ ਆ ਅੱਗੇ, ਅਸੀਂ ਸੈਟਿੰਗ ਕਰ ਲਾਂਗੇ, ਅੱਗੇ ਪੈਸੇ ਦੇ ਕੇ ਪਹੁੰਚਾ ਦਾਂਗੇ, ਤਾਂ ਮੈਨੂੰ WhatsApp ਤੇ ਨੰਬਰ ਭੇਜਿਓ ਉਸ ਏਜੰਟ ਦਾ, ਮੈਨੂੰ ਮੈਸੇਂਜਰ ਤੇ ਕਰ ਦਿਓ, ਮੈਂ ਉਹਨੂੰ ਸਿੱਧੀ ਗੱਲ ਹੀ ਪੁੱਛਾਂਗਾ ਵੀ ਮੈਨੂੰ ਐਕਸਪਲੇਨ ਤਾਂ ਕਰ ਵੀ ਤੂੰ ਕਿਵੇਂ ਭੇਜ ਦੇਂਗਾ, ਕਿਹੜੇ ਹਿਸਾਬ ਨਾਲ ਆਸਟ੍ਰੇਲੀਆ ਐਂਟਰੀ ਕਰਾ ਦੇਂਗਾ ਤੂੰ। ਕੋਈ ਕਹਿੰਦਾ ਮੈਂ ਨਿਊਜ਼ੀਲੈਂਡ ਦੇ ਥਰੂ ਭੇਜਾਂਗਾ, ਪਹਿਲਾਂ ਨਿਊਜ਼ੀਲੈਂਡ ਭੇਜਾਂਗੇ, ਇੱਕ ਮਹੀਨੇ ਦਾ ਵੀਜ਼ਾ ਲਵਾਵਾਂਗੇ ਟੂਰਿਸਟ, ਪਹਿਲਾਂ ਉੱਥੇ ਸ਼ੋਅ ਕਰ ਦਾਂਗੇ ਕਿ ਬੰਦਾ ਘੁੰਮਣ ਗਿਆ ਸੀ, ਫਿਰ ਆਪਾਂ ਆਸਟ੍ਰੇਲੀਆ ਘੁੰਮਣ ਦਾ ਸ਼ੋਅ ਕਰਕੇ ਤੁਹਾਡੀ ਇੱਕ ਵਾਰ ਐਂਟਰੀ ਕਰਵਾ ਦਾਂਗੇ। ਇਹ ਬਈ ਸਭ ਫਰਾਡ ਵਾ ਜੀ, ਐਦਾਂ ਦਾ ਕੁਝ ਨਹੀਂ ਹੈਗਾ। ਇਸ ਟਾਈਮ ਪੰਜਾਬ ਦੇ ਚਾਲੀ ਤੋਂ ਪੰਜਾਹ ਪਰਸੈਂਟ ਜਾਂ ਸੱਠ ਪਰਸੈਂਟ ਜਾਂ ਨੱਬੇ ਵੀ ਕਹਿ ਸਕਦੇ ਹਾਂ ਆਪਾਂ ਵੀ ਏਜੰਟ ਹੁਣ ਜਵਾਕਾਂ ਨੂੰ ਇਹੀ ਗੋਲੀ ਪਾਈ ਜਾਂਦੇ ਆ ਵੀ ਕੈਨੇਡਾ 'ਚ ਤਾਂ ਕੰਮ ਹੈ ਨਹੀਂ, ਕੈਨੇਡਾ 'ਚ ਪੀਆਰ ਬਹੁਤ ਔਖੀ ਹੋ ਗਈ ਤੇ ਵੀਜ਼ਾ ਵੀ ਔਖਾ ਲੱਗਦਾ, ਆਪਾਂ ਤੁਹਾਡਾ ਆਸਟ੍ਰੇਲੀਆ ਦਾ ਬਣਾ ਦਿੰਨੇ ਆ। ਕੋਈ ਕਹੀ ਜਾਂਦਾ ਤੁਹਾਨੂੰ ਆਸਟ੍ਰੇਲੀਆ ਦੇ ਵਿੱਚ ਫਾਰਮਿੰਗ ਤੇ ਕਿਸਾਨੀ ਖੇਤੀਬਾੜੀ ਦਾ ਵੀਜ਼ਾ ਲਵਾ ਦਾਂਗੇ, ਉੱਥੇ ਕਿਸਾਨਾਂ ਦੀ ਬੜੀ ਲੋੜ ਆ ਜੀ, ਉੱਥੇ ਖੇਤੀ ਵਰਕਰਾਂ ਦੀ ਬੜੀ ਲੋੜ ਆ। ਵੀ ਇਹ ਸਭ ਤੁਹਾਡਾ ਪਾਗਲ ਬਣਾ ਰਹੇ ਨੇ ਬਈ। ਸੌ ਗੱਲਾਂ ਦੀ ਇੱਕ ਗੱਲ ਤੁਹਾਨੂੰ ਦੱਸ ਦਿੰਨੇ ਆ ਵੀ ਆਸਟ੍ਰੇਲੀਆ ਦੇ ਵਿੱਚ ਇਦਾਂ ਦਾ ਕੋਈ ਵੀਜ਼ਾ ਨਹੀਂ ਹੈਗਾ। ਕੋਈ ਟਰੱਕ ਡਰਾਈਵਰ ਵਾਸਤੇ ਕੋਈ ਇੰਡੀਆ ਤੋਂ ਸਿੱਧਾ ਆ ਜੇ, ਕੋਈ ਖੇਤੀਬਾੜੀ ਵਾਲਾ ਸਿੱਧਾ ਆ ਜੇ, ਇਹ ਸਭ ਝੂਠ ਆ ਬਈ, ਕਿਸੇ ਦੀਆਂ ਗੱਲਾਂ 'ਚ ਨਾ ਆਇਓ।
ਤਕਰੀਬਨ ਮੈਨੂੰ ਪਿਛਲੇ ਹਫਤੇ ਦੇ ਵਿੱਚ ਪੰਜਾਹ ਮੈਸੇਜ ਆਏ ਹੋਣਗੇ ਫੇਸਬੁੱਕ ਦੇ ਮੈਸੇਂਜਰ 'ਚ ਤੇ ਪੰਜਾਹ ਮੈਸੇਜ ਮੈਨੂੰ WhatsApp ਤੇ ਕਰਤੇ। ਤਕਰੀਬਨ ਆਪਣੀ ਪੰਜਾਬ ਵਾਲੀ ਨਵੀਂ ਜਨਤਾ ਦਾ ਇੱਕੋ ਹੀ ਸਵਾਲ ਹੁੰਦਾ, ਭਾਜੀ ਸਟੱਡੀ ਵੀਜ਼ਾ ਲੱਗ ਜਾਏਗਾ? ਜੇ ਕੋਈ ਜੁਗਾੜ ਲਾ ਕੇ ਆ ਜਾਈਏ ਉੱਥੇ ਕੇਸ ਪੈ ਜਾਏਗਾ? ਬਈ ਸਟੱਡੀ ਵੀਜ਼ਾ ਤਾਂ ਲੱਗਦਾ, ਪਰ ਉਹਦੇ ਵਾਸਤੇ ਰਿਕੁਆਇਰਮੈਂਟ ਇੰਨੀ ਜ਼ਿਆਦੀ ਹੋ ਗਈ ਕਿ ਉਹ ਆਪਾਂ ਪੂਰੀ ਨਹੀਂ ਕਰ ਸਕਦੇ। ਉਹਨਾਂ ਨੇ ਕਲੀਅਰ ਹੀ ਕਹਿਤਾ ਕਿ ਤੁਸੀਂ ਫੰਡ ਜਿਹੜੇ ਸ਼ੋਅ ਕਰਨੇ ਨੇ, ਤੀਹ ਤੋਂ ਚਾਲੀ ਲੱਖ ਰੁਪਇਆ ਤੁਹਾਡੀ ਇਨਕਮ ਹੋਣੀ ਚਾਹੀਦੀ ਸਾਲ ਦੀ, ਉਹ ਵੀ ਖਰਚੇ ਕੱਢਣ ਤੋਂ ਬਾਅਦ, ਜਿਹਨੂੰ ਆਪਾਂ ਕਲੀਨ ਇਨਕਮ ਕਹਿ ਦਿੰਨੇ ਆ, ਵੀ ਸਾਰਾ ਖਰਚਾ ਕੱਢ ਕੇ, ਸਾਰੇ ਟੈਕਸ ਭਰ ਕੇ ਜੋ ਤੁਹਾਡੇ ਕੋਲ ਬਚਿਆ ਪਿੱਛੇ, ਇਹ ਉਸ ਚੀਜ਼ ਨੂੰ ਕਲੀਨ ਇਨਕਮ ਮੰਨਦੇ ਆ। ਜਿਵੇਂ ਆਪਾਂ ਇੱਕ ਐਗਜ਼ਾਮਪਲ ਦੇ ਤੌਰ ਤੇ ਸਮਝਦੇ ਆ ਵੀ ਕਿਸੇ ਨੇ ਦਸ ਕਿੱਲੇ ਕਣਕ ਲਾਈ ਜਾਂ ਕੋਈ ਫਸਲ ਬੀਜਤੀ, ਕੁਝ ਵੀ ਲਾ ਲਓ, ਗੰਨਾ ਲਾ ਲਓ, ਕਣਕ ਲਾ ਲਓ, ਕੋਈ ਸਬਜ਼ੀ ਲਾ ਲਓ, ਛੋਲੇ ਲਾ ਲਓ, ਕੁਝ ਮਰਜ਼ੀ ਲਾ ਲਓ, ਵੀ ਦਸ ਏਕੜ ਕਿਸੇ ਨੇ ਫਸਲ ਬੀਜੀ ਤੇ ਉਹਦੀ ਇੱਕ ਲੱਖ ਰੁਪਏ ਦੀ ਪਰ ਏਕੜ ਫਸਲ ਨਿਕਲੀ, ਯਾਨੀ ਕਿ ਇੱਕ ਕਿੱਲੇ ਚੋਂ ਇੱਕ ਲੱਖ ਦੀ ਇਨਕਮ ਹੋਈ ਤਾਂ ਦਸ ਕਿੱਲਿਆਂ ਚੋਂ ਦਸ ਲੱਖ ਦੀ ਇਨਕਮ ਹੋ ਗਈ ਨਾ ਉਹਨੂੰ। ਹੁਣ ਉਸ ਦਸ ਲੱਖ ਦੇ ਵਿੱਚੋਂ ਉਹਨੇ ਡੀਜ਼ਲ ਵੀ ਕੱਢਣਾ ਜਿਹਦੇ ਨਾਲ ਖੇਤ ਤਿਆਰ ਕੀਤਾ, ਪੈਲੀ ਵਾਹੀ, ਡੀਜ਼ਲ ਵੀ ਕੱਢਿਆ। ਫਿਰ ਉਸ ਦਸ ਲੱਖ ਦੇ ਵਿੱਚੋਂ ਜਿਹੜੇ ਬੀਜ ਪਾਏ, ਜੋ ਵੀ ਬੀਜਿਆ, ਉਹਦਾ ਸੀਡ ਲਿਆਂਦਾ, ਉਹਦਾ ਵੀ ਖਰਚਾ, ਜਿਹੜੀ ਖਾਦ ਦਵਾਈ ਪਾਈ, ਸਪਰੇਅ ਕੀਤੀ, ਟਰੈਕਟਰ ਤੋੜਿਆ ਜਾਂ ਜਿਹੜੇ ਬੰਦਿਆਂ ਨੇ ਵਿੱਚ ਕੰਮ ਕੀਤਾ, ਦਿਹਾੜੀ ਮਜ਼ਦੂਰਾਂ ਨੇ, ਉਹਦਾ ਖਰਚਾ ਵੀ ਕੱਢਣਾ। ਯਾਨੀ ਕਿ ਕੁੱਲ ਮਿਲਾ ਕੇ ਸਾਫ਼ ਸੁਥਰੀ ਗੱਲ ਵੀ ਜੇ ਤੁਸੀਂ ਦਸ ਕਿੱਲਿਆਂ ਚੋਂ ਦਸ ਲੱਖ ਰੁਪਈਆ ਕਮਾਇਆ, ਉਸ ਦਸ ਲੱਖ ਦੇ ਵਿੱਚੋਂ ਤੁਸੀਂ ਟਰੈਕਟਰ ਦਾ ਤੇਲ ਵੀ ਕੱਢਣਾ, ਜੇ ਕਿਸੇ ਨੇ ਕਿਰਾਏ ਦੇ ਉੱਤੇ ਟਰੈਕਟਰ ਹਾਇਰ ਕੀਤਾ ਉਹਦਾ ਕਿਰਾਇਆ, ਆਪਣਾ ਸੀਡ ਬੀਜ ਦਾ ਖਰਚਾ, ਖਾਦ ਦਵਾਈ ਦਾ ਖਰਚਾ, ਮਜ਼ਦੂਰ ਲੇਬਰ, ਜੋ ਸਫਾਈ ਦਾ ਖਰਚਾ ਮੰਡੀ ਦੇ ਵਿੱਚ, ਜੋ ਟੋਟਲ ਖਰਚਾ ਆਇਆ ਦਸ ਕਿੱਲਿਆਂ ਦੇ ਉੱਤੇ, ਉਹ ਸਾਰਾ ਖਰਚਾ ਕੱਢਣ ਤੋਂ ਬਾਅਦ ਜੇ ਮੰਨ ਲਓ ਆਪਾਂ ਗੱਲ ਕਰਦੇ ਹਾਂ ਵੀ ਦਸ ਲੱਖ ਦੀ ਫਸਲ ਹੋਈ ਤੇ ਪੰਜ ਲੱਖ ਖਰਚਾ ਆ ਗਿਆ ਤੇ ਪੰਜ ਪਿੱਛੇ ਬਚਿਆ। ਇਹ ਆਸਟ੍ਰੇਲੀਆ ਵਾਲੇ ਕਲੀਨ ਇਨਕਮ ਕਿਸ ਚੀਜ਼ ਨੂੰ ਮੰਨਦੇ ਆ? ਜਿੰਨੀ ਵੀ ਤੁਹਾਡੀ ਇਨਕਮ ਟੋਟਲ ਹੋਈ ਉਹਦੇ ਵਿੱਚੋਂ ਸਾਰੇ ਖਰਚੇ ਕੱਢ ਕੇ ਜੋ ਪਿੱਛੇ ਬਚਦਾ ਉਹਨੂੰ ਕਲੀਨ ਇਨਕਮ ਕਹਿੰਦੇ ਆ। ਤੇ ਇਹਨਾਂ ਦੀਆਂ ਰਿਕੁਆਇਰਮੈਂਟਾਂ ਨੇ ਵੀ ਤੀਹ ਤੋਂ ਚਾਲੀ ਲੱਖ ਰੁਪਇਆ ਕਲੀਨ ਇਨਕਮ ਹੋਣੀ ਚਾਹੀਦੀ ਉਸ ਬੰਦੇ ਦੀ ਇੱਕ ਸਾਲ ਦੀ, ਉਹ ਸਟੱਡੀ ਵੀਜ਼ੇ ਲਈ ਅਪਲਾਈ ਕਰ ਸਕਦਾ ਹੈ। ਤੇ ਉਹਦੇ ਫੰਡ ਦੇ ਪੇਪਰ ਵਰਕ ਸਾਰੇ ਓਰੀਜਨਲ ਹੋਣੇ ਚਾਹੀਦੇ ਨੇ। ਕਹਿਣ ਤੋਂ ਭਾਵ ਕਿ ਆਪਾਂ ਨੂੰ ਪ੍ਰੂਫ ਵੀ ਦੇਣਾ ਪਏਗਾ ਵੀ ਆਪਣੀ ਚਾਲੀ ਲੱਖ ਦੀ ਜਿਹੜੀ ਇਨਕਮ ਹੋਈ ਏ ਉਹ ਸਾਰੇ ਖਰਚੇ ਕੱਢ ਕੇ ਆਪਾਂ ਕਿਹੜਾ ਕੰਮ ਕੀਤਾ, ਕਿੰਨੀ ਸਾਡੀ ਟੋਟਲ ਇਨਕਮ ਸੀ, ਕਿੰਨੇ ਖਰਚੇ ਕੱਢ ਕੇ ਸਾਨੂੰ ਚਾਲੀ ਜਾਂ ਤੀਹ ਬਚਿਆ। ਪਲੱਸ ਟੈਕਸ ਰਿਟਰਨਾਂ ਦਾ ਪ੍ਰੂਫ ਵੀ ਮੰਗਦੇ ਆ ਸਾਰਾ। ਚਲੋ ਬੈਂਕ ਸਟੇਟਮੈਂਟ ਤਾਂ ਬੈਕ ਡੇਟ ਦੀ ਵੀ ਬਣ ਜੇਗੀ, ਜਾਂ ਬੈਂਕ ਦੇ ਵਿੱਚ ਕਿਸੇ ਤੋਂ ਪੈਸੇ ਫੜ ਕੇ ਵੀ ਰੱਖ ਕੇ ਆਪਾਂ ਇੱਕ ਵਾਰ ਸ਼ੋਅ ਕਰ ਦਾਂਗੇ ਵੀ ਸਾਡੇ ਕੋਲ ਜੀ ਸਾਲ ਦਾ ਚਾਲੀ ਲੱਖ ਰੁਪਇਆ ਬਚ ਗਿਆ, ਆਹ ਦੇਖੋ ਸਾਡੇ ਬੈਂਕ 'ਚ ਪਿਆ, ਉਹ ਸਟੇਟਮੈਂਟ ਤੇ ਵੀ ਸ਼ੋਅ ਹੋ ਜਾਏਗਾ। ਚਲੋ ਕਈ ਵਾਰ ਤਾਂ ਬੈਂਕ ਵਾਲੇ ਹੀ ਬਣਾ ਦਿੰਦੇ ਆ, ਜਾਂ ਸਪੋਜ਼ ਟੂ ਬੀ ਕਿਸੇ ਰਿਸ਼ਤੇਦਾਰ ਤੋਂ ਮੰਗ ਲਿਆ, ਕਿਤੋਂ ਲੋਨ ਕਰਾ ਲਿਆ, ਕਿਤੋਂ ਮਰਜ਼ੀ ਕਾਲੇ ਚੋਰ ਤੋਂ ਲੈ ਲਿਆ ਆਪਾਂ ਚਾਲੀ ਲੱਖ ਰੁਪਈਆ, ਲੈ ਕੇ ਆਪਾਂ ਬੈਂਕ 'ਚ ਰੱਖ ਤੇ ਉਹਦੀ ਸਟੇਟਮੈਂਟ ਕਢਾ ਕੇ ਲਾਤੀ। ਪਰ ਆਪਾਂ ਨੂੰ ਇਹ ਸ਼ੋਅ ਵੀ ਕਰਨਾ ਪਏਗਾ ਨਾ ਵੀ ਚਾਲੀ ਲੱਖ ਰੁਪਈਆ ਆਇਆ ਕਿੱਥੋਂ ਸਾਡੇ ਕੋਲ, ਇਹ ਐਸਾ ਕਿਹੜਾ ਕੰਮ ਕੀਤਾ ਸੀ ਵੀ ਜਿਹਦੇ ਵਿੱਚੋਂ ਸਾਰੇ ਖਰਚੇ ਕੱਢਣ ਤੋਂ ਬਾਅਦ ਤੁਹਾਨੂੰ ਚਾਲੀ ਲੱਖ ਰੁਪਈਆ ਬਚ ਗਿਆ। ਸਾਨੂੰ ਉਹ ਸਾਰੇ ਖਰਚਿਆਂ ਦਾ ਹਿਸਾਬ ਦੇਣਾ ਪਏਗਾ, ਫਾਰਮ ਭਰਨੇ ਪੈਣਗੇ ਸਾਰੇ।
ਉਹ ਸਾਰਾ ਕੁਝ ਸਾਨੂੰ ਕਰਨਾ ਪਏਗਾ, ਸਾਰਾ ਸ਼ੋਅ ਕਰਨਾ ਪਏਗਾ। ਫਿਰ ਬੈਂਕ ਦੀ ਸਟੇਟਮੈਂਟ ਤਾਂ ਨਕਲੀ ਬਣ ਜਾਏਗੀ ਤੇ ਜਿਹੜੇ ਦੂਜੀ ਸਟੇਟਮੈਂਟ ਕਿੱਥੋਂ ਲੈ ਕੇ ਆਵਾਂਗੇ ਜਿਹੜੀ ਟੈਕਸ ਆਫਿਸ ਦੀ ਬਣਾਉਣੀ ਹੈ? ਟੈਕਸ ਵੀ ਕਲੀਅਰ ਹੋਣਾ ਚਾਹੀਦਾ, ਟੈਕਸ ਦੇ ਵੀ ਪੁਰਾਣੇ ਸਾਰੇ ਕਾਗਜ਼ ਹੋਣੇ ਚਾਹੀਦੇ ਤੁਹਾਡੇ ਕੋਲ, ਜੋ ਜੋ ਤੁਸੀਂ ਕੀਤਾ। ਕੁੱਲ ਮਿਲਾ ਕੇ ਜੀ ਇਹ ਚੀਜ਼ ਬਹੁਤ ਔਖੀ ਆ, ਜਾਲੀ ਆ, ਫੇਕ ਫੰਡ ਆਪਾਂ ਹੁਣ ਨਹੀਂ ਬਣਾ ਸਕਦੇ। ਤੇ ਦੂਜੇ ਨੰਬਰ ਤੇ ਜਿਹੜਾ ਦੂਜਾ ਮੇਨ ਸਵਾਲ ਹੁੰਦਾ ਵੀ ਆਸਟ੍ਰੇਲੀਆ ਦੇ ਵਿੱਚ ਜੁਗਾੜ ਲਾ ਕੇ ਐਂਟਰੀ ਹੋ ਜਾਏਗੀ? ਭਾਜੀ, ਸਿੱਧੀ ਸਾਫ਼ ਸੁਥਰੀ ਗੱਲ ਤੁਹਾਨੂੰ ਦੱਸ ਦਿੰਨੇ ਆ, ਸਾਰੇ ਏਜੰਟ ਭਾਈ ਝੂਠ ਮਾਰਦੇ ਆ। ਆਸਟ੍ਰੇਲੀਆ ਦੇ ਵਿੱਚ ਡੌਂਕੀ ਲਾ ਕੇ ਕਦੇ ਵੀ ਬੰਦਾ ਨਹੀਂ ਐਂਟਰੀ ਕਰ ਸਕਦਾ, ਨਾ ਕੋਈ ਰਾਹ ਆਸਟ੍ਰੇਲੀਆ 'ਚ ਐਂਟਰੀ ਕਰਨ ਦਾ। ਇਹ ਕੋਰਾ ਝੂਠ ਆ, ਕਿਸੇ ਦੇ ਝਾਂਸੇ 'ਚ ਫਸ ਕੇ ਬਈ ਪੈਸੇ ਨਾ ਫਸਾ ਲਿਓ ਆਪਣੇ। ਕੋਈ ਆਸਟ੍ਰੇਲੀਆ ਖੇਤੀਬਾੜੀ ਵਾਲਾ ਵੀਜ਼ਾ ਨਹੀਂ ਦਿੰਦਾ, ਕੋਈ ਆਸਟ੍ਰੇਲੀਆ ਟਰੱਕ ਡਰਾਈਵਰ ਦਾ ਵੀਜ਼ਾ ਨਹੀਂ ਦਿੰਦਾ, ਤੇ ਨਾ ਹੀ ਆਸਟ੍ਰੇਲੀਆ ਦੇ ਵਿੱਚ ਕੋਈ ਐਸਾ ਰਾਹ ਵੀ ਤੁਸੀਂ ਡੌਂਕੀ ਲਾ ਕੇ ਜਾਂ ਦੋ ਨੰਬਰੀ ਕਿਸੇ ਕੰਟਰੀ ਦੇ ਥਰੂ ਵੜ ਜਾਓਗੇ। ਜਿਵੇਂ ਕੋਈ ਕਹਿੰਦਾ ਮੈਂ ਜਾਪਾਨ ਦੇ ਥਰੂ ਵੜ ਦਿਆਂਗਾ, ਫਲਾਣਾ ਵੀਜ਼ਾ ਸ਼ੋਅ ਕਰਕੇ ਵੜ ਦਿਆਂਗਾ, ਉਹ ਬਈ ਸਭ ਝੂਠ ਤੂਫਾਨ ਹੈ, ਕਿਸੇ ਦੀਆਂ ਗੱਲਾਂ 'ਚ ਨਾ ਆਇਓ। ਤੇ ਸਾਫ਼ ਸੁਥਰੀ ਗੱਲ ਏ, ਜੇ ਬਣ ਵੀ ਗਿਆ ਕਿਸੇ ਦਾ, ਚਲੋ ਸਟੂਡੈਂਟ ਵੀਜ਼ਾ ਲੱਗ ਜੇ ਭਾਈ, ਇੱਥੇ ਪੀਆਰ ਬਹੁਤ ਔਖੀ ਆ ਹੁਣ, ਭੁੱਲ ਜਾਓ ਮਤਲਬ ਪੀਆਰ ਮਿਲੇਗੀ। ਆਸਟ੍ਰੇਲੀਆ 'ਚ ਪੀਆਰ ਇੰਨੀ ਹਾਰਡ ਕਰਤੀ ਆ ਵੀ ਤਕਰੀਬਨ ਕੁੱਲ ਮਿਲਾ ਕੇ ਗੱਲ ਇਹ ਆ ਵੀ ਦੋ ਨੰਬਰ 'ਚ ਇੱਥੇ ਡੌਂਕੀ ਲਾ ਕੇ ਤੁਸੀਂ ਆ ਨਹੀਂ ਸਕਦੇ, ਤੇ ਸਟੂਡੈਂਟ ਵੀਜ਼ਾ ਇੱਥੇ ਬਹੁਤ ਔਖਾ, ਬਹੁਤ ਔਖਾ, ਕਾਗਜ਼ ਪੱਤਰ ਹੀ ਬਹੁਤ ਨੇ ਜਿਹੜੇ ਪੂਰੇ ਨਹੀਂ ਕਰ ਸਕਦੇ। ਤੇ ਜੇ ਆਪਾਂ ਕਿਸੇ ਤਰੀਕੇ ਪੂਰੇ ਕਰਕੇ ਆ ਵੀ ਜਾਂਦੇ ਆ, ਇੰਨਾ ਖਰਚਾ ਕਰਦੇ ਆ, ਫੀਸਾਂ ਭਰਦੇ ਆ, ਬਈ ਇੱਥੇ ਪੀਆਰ ਲੈਣੀ ਬਹੁਤ ਔਖੀ ਆ। ਇੰਨੇ ਕੁ ਹਾਰਡ ਕਰਤੇ ਰੂਲ ਇਹਨਾਂ ਨੇ ਵੀ ਆਸਟ੍ਰੇਲੀਆ 'ਚ ਪੀਆਰ ਪਾਉਣੀ ਬਹੁਤ ਔਖੀ ਆ। ਹਾਂ, ਕੋਈ ਬਹੁਤ ਇੰਟੈਲੀਜੈਂਟ ਬੰਦਾ ਜਿਹਦੀ ਸਟੱਡੀ ਬਹੁਤ ਹਾਈ ਲੈਵਲ ਦੀ ਹੈ, ਬਹੁਤ ਵੱਡਾ ਕੋਰਸ ਕੀਤਾ, ਇੰਗਲਿਸ਼ ਦਾ ਲੈਵਲ ਬਹੁਤ ਹਾਈ ਬੰਦੇ ਦਾ, ਆਈਲੈਟਸ ਦੇ ਅੱਠ ਬੈਂਡ ਹੈਗੇ ਆ, ਪੇਪਰ ਵਰਕ ਪੂਰਾ, ਹੋਰ ਚੀਜ਼ਾਂ ਸਾਰੀਆਂ ਪੂਰੀਆਂ, ਉਹ ਸੋਚ ਸਕਦਾ। ਪਰ ਇੱਕ ਆਮ ਸਟੂਡੈਂਟ ਹੈ ਜਿਹੜਾ, ਉਹਦੇ ਵਾਸਤੇ ਵੀ ਆਸਟ੍ਰੇਲੀਆ ਦੀ ਪੀਆਰ ਫਾਈਲ ਕਰਨੀ ਬਹੁਤ ਔਖੀ ਆ। ਤੇ ਲਾਸਟ ਦੇ ਵਿੱਚ ਆਪਾਂ ਇੱਕ ਹੀ ਗੱਲ ਕਵਾਂਗੇ, ਸੌ ਗੱਲ ਹੱਥ ਰੱਸਾ ਤੇ ਸਿਰੇ ਦੇ ਗੰਢ, ਸਿਆਣੇ ਕਹਿੰਦੇ ਆ ਨਾ ਭਾਈ, ਦੋ ਨੰਬਰ 'ਚ ਇੱਥੇ ਆਉਣ ਦਾ ਕੋਈ ਰਸਤਾ ਨਹੀਂ, ਨਾ ਕੋਈ ਏਜੰਟ ਤੁਹਾਡਾ ਵੀਜ਼ਾ ਆਸਟ੍ਰੇਲੀਆ ਦਾ ਲਵਾ ਸਕਦਾ ਤੇ ਨਾ ਕਿਸੇ ਕੋਲ ਪੈਸੇ ਫਸਾਇਓ ਆਪਣੇ। ਤੇ ਸਟੱਡੀ ਵੀਜ਼ਾ ਇੱਥੇ ਲਵਾਉਣ ਲਈ ਪੇਪਰ ਵਰਕ ਇੰਨਾ ਕੁ ਜ਼ਿਆਦਾ ਜਿਹੜਾ ਆਪਾਂ ਪੂਰਾ ਨਹੀਂ ਕਰ ਸਕਦੇ, ਫੰਡ ਨਹੀਂ ਸ਼ੋਅ ਕਰ ਸਕਦੇ ਆਪਾਂ ਇੰਨੇ ਵੱਡੇ। ਗਲਤ ਕਰਾਂਗੇ ਤਾਂ ਵੀਜ਼ਾ ਰਿਫਿਊਜ਼ ਹੋ ਜਾਏਗਾ, ਕਿਉਂਕਿ ਉਹਨਾਂ ਨੇ ਫੰਡਾਂ ਦਾ ਪੁਰਾਣਾ ਰਿਕਾਰਡ ਵੀ ਮੰਗਣਾ, ਟੋਟਲ ਇਨਕਮ ਦਾ ਵੀ ਮੰਗਣਾ, ਟੈਕਸ ਵੀ ਮੰਗਣਾ। ਤੇ ਇਸ ਕਰਕੇ ਬੇਨਤੀ ਆ ਮਿੱਤਰੋ, ਕਿਸੇ ਏਜੰਟ ਨੂੰ ਕੋਈ ਪੈਸਾ ਨਾ ਫਸਾ ਕੇ ਬਹਿ ਜਿਓ। ਆਸਟ੍ਰੇਲੀਆ ਦੇ ਵਿੱਚ ਡੌਂਕੀ ਲਾ ਕੇ ਆਉਣ ਦਾ ਕੋਈ ਰਾਹ ਨਹੀਂ। ਮੈਂ ਤੁਹਾਨੂੰ ਫੇਰ ਦੁਬਾਰਾ ਦੱਸਤਾ, ਜਿਹੜਾ ਏਜੰਟ ਕਹਿੰਦਾ ਸਭ ਝੂਠ ਆ, ਤੇ ਕਿਸੇ ਨੇ ਗੱਲਾਂ 'ਚ ਪਲੀਜ਼ ਨਾ ਆਇਓ, ਤੇ ਆਸਟ੍ਰੇਲੀਆ ਦੀ ਡੌਂਕੀ ਪਈ ਨਹੀਂ ਲੱਗਦੀ। ਓਕੇ ਮਿੱਤਰੋ, ਧੰਨਵਾਦ।